ਜਿੰਦਾਬਾਦ, ਜਿੰਦਾਬਾਦ। ਅਸਤੀਫਾ ਦਿਓ, ਅਸਤੀਫਾ ਦਿਓ। ਕਮੇਟੀ ਪ੍ਰਧਾਨ ਅਸਤੀਫਾ ਦਿਓ, ਅਸਤੀਫਾ ਦਿਓ, ਅਸਤੀਫਾ ਦਿਓ। ਬੇਸਹਾਰਾ ਇਨਸਾਫ ਕਰੋ, ਇਨਸਾਫ ਕਰੋ, ਇਨਸਾਫ ਕਰੋ। ਜਨਤਾ ਨਾਲ ਇਨਸਾਫ ਕਰੋ, ਇਨਸਾਫ ਕਰੋ, ਇਨਸਾਫ ਕਰੋ। ਜਨਤਾ ਨਾਲ ਇਨਸਾਫ ਕਰੋ, ਇਨਸਾਫ ਕਰੋ, ਇਨਸਾਫ ਕਰੋ। ਜਨਤਾ ਨਾਲ ਇਨਸਾਫ ਕਰੋ, ਇਨਸਾਫ ਕਰੋ, ਇਨਸਾਫ ਕਰੋ।
ਮੈਡਮ, ਪੀਸੀਆਰ ਸੜਕਾਂ ਤੇ ਘੁੰਮ ਰਹੀ ਹੈ, ਪੁਲਿਸ ਪ੍ਰਸ਼ਾਸਨ ਸੜਕਾਂ ਤੇ ਘੁੰਮ ਰਿਹਾ ਹੈ। ਕੋਈ ਛੋਟੀ ਜੀ ਚੀਜ਼ ਤਾਂ ਹੈ ਨਹੀਂ, ਕੋਈ ਪਸ਼ੂ ਹੈ, ਬਹੁਤ ਵੱਡਾ ਪਸ਼ੂ ਹੈ, ਇਹਨੂੰ ਛੱਡਦੇ ਹੋਏ ਕਿਸੇ ਦੀ ਨਿਗਾਹ ਨਹੀਂ ਪੈਂਦੀ। ਜੇ ਕੋਈ ਇਹੋ ਜਿਹੀ ਵਾਰਦਾਤ ਹੋ ਗਈ ਰਾਜਪੁਰਾ 'ਚ, ਫਿਰ ਕੌਣ ਜ਼ਿੰਮੇਵਾਰੀ ਲਏਗਾ?
ਇੱਥੇ ਕੋਈ ਜ਼ਿੰਮੇਵਾਰ ਨਹੀਂ। ਅੱਜ ਦੇ ਟਾਈਮ 'ਚ ਰਾਜਪੁਰਾ ਇਹ ਫੀਲ ਹੋ ਰਿਹਾ ਹੈ ਕਿ ਲਵਾਰਿਸ ਹੈ। ਜਦੋਂ ਪਿੱਛੇ ਜੇ ਸਾਡੇ ਯੂਥ ਤੇ ਹਮਲਾ ਹੋਇਆ ਸੀ ਸਤਨਾਮ ਨਗਰ 'ਚ, ਉਦੋਂ ਵੀ ਅਸੀਂ ਗੱਲ ਕੀਤੀ, ਐਸਐਚਓ ਸਾਹਿਬ ਕਹਿੰਦੇ ਮੈਨੂੰ ਤਾਂ ਪਤਾ ਹੀ ਨਹੀਂ ਰਾਜਪੁਰੇ 'ਚ ਘਟਨਾ ਹੋ ਗਈ। ਐਸਐਮਓ ਸਾਹਿਬ ਕਹਿੰਦੇ ਮੈਨੂੰ ਤਾਂ ਪਤਾ ਹੀ ਨਹੀਂ ਹਸਪਤਾਲ 'ਚ ਅਟੈਕ ਹੋ ਗਿਆ। ਐਮਐਲਏ ਐਮਐਲਏ ਸਾਹਿਬ ਕਹਿੰਦੇ ਅੱਛਾ, ਰਾਜਪੁਰੇ 'ਚ ਕੁਝ ਹੋਇਆ। ਰਾਜਪੁਰਾ ਰੱਬ ਦੇ ਸਹਾਰੇ ਚੱਲ ਰਿਹਾ। ਅਸੀਂ ਇਹੀ ਰਾਜਪੁਰਾ ਦੇ ਵਾਸੀਆਂ ਨੂੰ ਕਹਿੰਦੇ ਆ ਕਿ ਆਪਸ ਦੇ ਸਾਰੇ ਗਿਲੇ ਸ਼ਿਕਵੇ ਮਿਟਾਓ, ਆਓ ਅੱਜ ਆਪਾਂ ਇਹ ਸਮੱਸਿਆ ਲੈ ਕੇ ਆਈ ਹਾਂ, ਜਿਹਦੇ ਨਾਲ ਅੱਜ ਆਪਣਾ ਪਰਿਵਾਰ ਵੀ ਹੋ ਸਕਦਾ, ਕੱਲ ਨੂੰ ਤੁਹਾਡਾ ਪਰਿਵਾਰ ਵੀ ਹੋ ਸਕਦਾ, ਕਿਸੇ ਦਾ ਪਰਿਵਾਰ ਵੀ ਹੋ ਸਕਦਾ। ਇਹ ਸਮੱਸਿਆ ਦਾ ਆਪਾਂ ਬੈਠ ਕੇ ਹੱਲ ਲੱਭੀਏ। ਅਸੀਂ ਸਾਡੇ ਯੂਥ ਨੂੰ ਐਪਰੀਸ਼ੀਏਟ ਕਰਦੇ ਹਾਂ ਜਿਨ੍ਹਾਂ ਨੇ ਅੱਜ ਹਿੰਮਤ ਕੀਤੀ ਹੈ ਕਿ ਅਸੀਂ ਰਾਜਪੁਰਾ ਦੀ ਇਸ ਸਮੱਸਿਆ ਦਾ ਹੱਲ ਕਢਵਾ ਕੇ ਹੀ ਉੱਠਾਂਗੇ।
ਇਹ ਜਿਹੜੀਆਂ ਵੀਡੀਓਜ਼ ਤੁਸੀਂ ਸਕਰੀਨ ਤੇ ਵੇਖ ਰਹੇ ਹੋ, ਇਹ ਕਿਤੇ ਹੋਰ ਦੀਆਂ ਨਹੀਂ ਬਲਕਿ ਆਪਣੇ ਸ਼ਹਿਰ ਰਾਜਪੁਰਾ ਦੀਆਂ ਨੇ। ਦਰਅਸਲ ਇਹ ਰਾਜਪੁਰਾ 'ਚ ਪੈਂਦੀ subhash market ਦੀਆਂ ਵੀਡੀਓਜ਼ ਨੇ, ਜੋ ਕਿ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀਆਂ ਨੇ। ਵੀਡੀਓ 'ਚ ਤੁਸੀਂ ਸਾਫ਼-ਸਾਫ਼ ਵੇਖ ਸਕਦੇ ਹੋ ਕਿ ਕਿਵੇਂ ਦੋ ਸਾਂਢ ਇੱਕ ਦੁਕਾਨ ਦੇ ਅੰਦਰ ਵੜ ਜਾਂਦੇ ਨੇ ਤੇ ਮਾਰਕੀਟ ਦੇ ਅੰਦਰ ਪੈਦਾ ਹੋ ਜਾਂਦਾ ਹੈ ਦਹਿਸ਼ਤ ਦਾ ਮਾਹੌਲ। ਰੱਬ ਦਾ ਸ਼ੁਕਰ ਹੈ ਕਿ ਉਸ ਵੇਲੇ ਦੁਕਾਨ ਦੇ ਅੰਦਰ ਕੋਈ ਵੀ ਗ੍ਰਾਹਕ ਮੌਜੂਦ ਨਹੀਂ ਸੀ, ਤੇ ਜੇ ਮੌਜੂਦ ਹੁੰਦਾ ਫਿਰ ਕੌਣ ਲੈਂਦਾ ਇਹਨਾਂ ਪਸ਼ੂਆਂ ਵੱਲੋਂ ਘਾਇਲ ਕੀਤੇ ਲੋਕਾਂ ਦੀ ਜ਼ਿੰਮੇਵਾਰੀ? ਹੁਣ ਮੈਂ ਤੁਹਾਨੂੰ ਥੋੜੀ ਪਿੱਛੇ ਫਲੈਸ਼ਬੈਕ 'ਚ ਲੈ ਕੇ ਚੱਲਦਾ, ਜਦ ਜਵਾਬ ਮੰਗਣ ਵਾਲੇ ਕੋਈ ਹੋਰ ਸੀ ਤੇ ਜਵਾਬ ਦੇਣ ਵਾਲੇ ਕੋਈ ਹੋਰ। ਉਸ ਵੇਲੇ ਮੌਜੂਦਾ ਸਮੇਂ ਦੀ ਰਾਜਪੁਰਾ ਦੀ ਵਿਧਾਇਕਾ ਮੈਡਮ neena mittal ਨੇ ਇਹਨਾਂ ਆਵਾਰਾ ਹਾਲਾਤਾਂ 'ਚ ਘੁੰਮਦੇ ਪਸ਼ੂਆਂ ਦਾ ਸਹਾਰਾ ਲੈ ਕੇ ਖੂਬ ਸੁਰਖੀਆਂ ਬਟੋਰੀਆਂ ਸੀ। ਉਸ ਵੇਲੇ ਦੇ ਮੌਜੂਦਾ ਵਿਧਾਇਕ ਸਰਦਾਰ ਹਰਦਿਆਲ ਸਿੰਘ ਕੰਬੋਜ ਉੱਤੇ ਕਈ ਇਲਜ਼ਾਮਾਤ ਲਾ ਦਿੱਤੇ ਸੀ ਤੇ ਕੀਤਾ ਸੀ ਹਾਈ ਵੋਲਟੇਜ ਡਰਾਮਾ, ਜਿਸ ਦੇ ਚਲਦੇ ਰਾਤ ਦੇ ਸਮੇਂ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਦਿਨੇਸ਼ ਮਹਿਤਾ ਤੇ ਆਪਸੀ ਗੱਲਬਾਤ ਨੂੰ ਲੈ ਕੇ ਹਮਲਾ ਵੀ ਹੋਇਆ ਸੀ ਤੇ ਉਸ ਤੋਂ ਬਾਅਦ ਦਿਨੇਸ਼ ਮਹਿਤਾ ਦੇ ਹੱਥ ਉੱਤੇ ਕਈ ਸੱਟਾਂ ਵੀ ਲੱਗੀਆਂ ਸੀ, ਜਿਸ ਦੇ ਚਲਦੇ ਉਹਨਾਂ ਨੂੰ ਪੀਜੀਆਈ ਚੰਡੀਗੜ੍ਹ ਵੀ ਇਲਾਜ ਲਈ ਭੇਜਿਆ ਗਿਆ ਸੀ। ਉਸ ਤੋਂ ਬਾਅਦ ਮੈਡਮ neena mittal ਨੇ ਰਾਜਪੁਰਾ ਦੇ ਸ਼ਹੀਦ ਸੱਤਿਆ ਪ੍ਰਕਾਸ਼ ਪ੍ਰਭਾਕਰ ਚੌਂਕ ਉੱਤੇ ਧਰਨਾ ਲਾਉਂਦੇ ਹੋਏ ਇਹਨਾਂ ਅਵਾਰਾ ਪਸ਼ੂਆਂ ਨੂੰ ਫੜਨ ਦੀਆਂ ਗੱਲਾਂ ਵੀ ਕੀਤੀਆਂ ਸੀ, ਜਿਸ ਤੋਂ ਬਾਅਦ ਨਗਰ ਕੌਂਸਲ ਰਾਜਪੁਰਾ ਵੱਲੋਂ ਇਹਨਾਂ ਨੂੰ ਫੜਨ ਦਾ ਕੰਮ ਵੀ ਸ਼ੁਰੂ ਕਰ ਦਿੱਤਾ ਗਿਆ ਸੀ ਤੇ ਨਤੀਜੇ ਕੀ ਨਿਕਲੇ, ਤੁਹਾਡੇ ਸਾਹਮਣੇ ਤਸਵੀਰਾਂ ਨੇ। ਹੁਣ ਗੱਲ ਇਹ ਹੈ, ਜਿਨ੍ਹਾਂ ਮੁੱਦਿਆਂ ਨੂੰ ਲੈ ਕੇ ਮੈਡਮ ਜੀ ਨੇ ਕਈ ਸੁਰਖੀਆਂ ਬਟੋਰੀਆਂ, ਹੁਣ ਸੱਤਾ ਵੀ ਉਹਨਾਂ ਦੇ ਹੱਥ 'ਚ ਹੈ ਤੇ ਸਰਕਾਰ ਵੀ, ਫਿਰ ਇਹਨਾਂ ਵੱਲ ਧਿਆਨ ਕਿਉਂ ਨਹੀਂ ਦਿੱਤਾ ਜਾ ਰਿਹਾ? ਇਹ ਤਾਂ ਰੱਬ ਦਾ ਸ਼ੁਕਰ ਹੈ ਕਿ ਉੱਥੇ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਜੇ ਰੱਬ ਨਾ ਕਰਕੇ ਕੋਈ ਇਹੋ ਜਿਹਾ ਨੁਕਸਾਨ ਹੋ ਜਾਂਦਾ, ਫਿਰ ਇਸ ਦੀ ਜ਼ਿੰਮੇਵਾਰੀ ਕੌਣ ਲੈਂਦਾ? ਇਹ ਸਵਾਲ ਸਵਾਲ ਹੀ ਬਣ ਕੇ ਰਹਿ ਗਿਆ। ਭਾਵੇਂ ਪੰਜਾਬ 'ਚ ਅਕਾਲੀ ਦਲ ਦੀ ਸਰਕਾਰ ਹੋਵੇ, ਭਾਵੇਂ ਕਾਂਗਰਸ ਦੀ ਤੇ ਭਾਵੇਂ ਆਮ ਜਨਤਾ ਦੀ, ਯਾਨੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੋਵੇ, ਪਰ ਆਮ ਆਦਮੀ ਤਾਂ ਹਰ ਵੇਲੇ ਦਬਦਾ ਤੇ ਫੇਰ ਦਬਦਾ ਤੇ ਨਾਲ ਕੁਚਲਦਾ ਹੀ ਰਹਿ ਗਿਆ। ਰਾਜਪੁਰਾ ਤੋਂ bureau report, action Punjab news.